ਗੱਲ ਵਫਾਦਾਰੀ ਦੀ ਹੈ, ਗੱਲ ਵਫਾਦਾਰੀ ਤੇ ਗਦਾਰੀ ਦੀ ਹੈ। ਸੋ ਮੈਨੂੰ ਲੱਗਦਾ ਕਿ ਮੈਂ ਇੱਕ ਏਜੰਡੇ ਦੇ ਨਾਲ ਇੱਥੇ ਆਇਆ ਹਾਂ। ਇਹ IPL match ਦੀ ਤਰ੍ਹਾਂ ਹੈ, ਇਹ ਜਿਹੜਾ ਇਹ ਚੁਣਾਵ ਹੈ, it's like IPL match 2020 ਕਿ ਕਿੰਨੇ ਛੱਕੇ ਮਾਰਦੇ ਹੋ 30 ਦਿਨਾਂ 'ਚ। ਅੱਜ ਪਹਿਲਾ ਮਾਰਿਆ, ਰਾਤ ਨੂੰ ਨੀਂਦ ਨਹੀਂ ਆਉਣੀ। ਜਿਹੜੇ ਲੋਕ ਲਾਲਚ ਆ ਕੇ ਸਾਰੀਆਂ ਕਦਰਾਂ ਕੀਮਤਾਂ ਭੁੱਲ ਕੇ ਤੇ ਜਾ ਕੇ ਦੂਸਰੇ ਕਿਸੇ ਵਿਅਕਤੀ ਦੀ ਝੋਲੀ 'ਚ ਬਹਿ ਜਾਂਦੇ ਨੇ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਲੇਕਿਨ ਔਖੇ ਸਮੇਂ ਤੇ ਛੱਡ ਜਾਣਾ ਉਹਨੂੰ ਧੋਖੇਬਾਜ਼ ਕਹਿੰਦੇ ਨੇ। ਮੈਂ ਉਮੀਦ ਕਰਦਾ ਜੋ ਰਾਹੁਲ ਗਾਂਧੀ ਜੀ ਨੇ ਮੇਰੇ ਤੇ ਜ਼ਿੰਮੇਵਾਰੀ ਲਾਈ ਹੈ, ਉਹਨੂੰ ਪੂਰਨ ਤੌਰ ਤੇ ਨਿਭਾਉਂਦਿਆਂ ਹੋਇਆਂ ਕਰੇ ਕਰਾਵੇ ਆਪੇ ਆਪ। ਕਰਨਾ ਤਾਂ ਲੁਧਿਆਣੇ ਦੇ ਲੋਕਾਂ ਨੇ, ਫੈਸਲਾ ਜਗਰਾਉਂ ਦੇ ਲੋਕਾਂ ਨੇ ਤੇ ਮੁੱਲਾਪੁਰ ਦੇ ਲੋਕਾਂ ਨੇ ਤੇ ਗਿੱਲਾਂ ਦੇ ਲੋਕਾਂ ਨੇ ਤੇ ਲੁਧਿਆਣੇ ਸ਼ਹਿਰ ਵਾਲਿਆਂ ਨੇ ਕਰਨਾ। ਲੇਕਿਨ ਮੈਨੂੰ ਅੱਜ ਸੰਭਾਵਨਾ ਨਜ਼ਰ ਆਈ, ਜਿਵੇਂ ਕਿ ਸਿਆਣੇ ਬੰਦੇ ਅੰਦਾਜ਼ਾ ਲਾ ਲੈਂਦੇ ਆ ਕਿ ਠੰਡੀ ਹਵਾ ਜਦੋਂ ਚੱਲੇ ਤਾਂ ਉਦੋਂ ਉਮੀਦ ਕਰਦਾ ਕਿ ਬਾਰਿਸ਼ ਹੋਣ ਵਾਲੀ ਹੈ। ਮੈਨੂੰ ਅੱਜ ਦੇ ਜਿਹੜਾ ਜੌ ਜਲਾਲ ਵੇਖ ਕੇ ਮੈਂ ਉਮੀਦ ਕਰਦਾ ਔਰ ਮੇਰਾ ਰਾਜਨੀਤਿਕ ਤਜਰਬਾ ਕਹਿ ਰਿਹਾ ਕਿ ਬਾਰਿਸ਼ ਹੋਣ ਵਾਲੀ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਹੋਣ ਵਾਲੀ ਹੈ। ਅੱਜ ਨਤਮਸਤਕ ਹੋ ਕੇ ਆਏ ਆ ਨਾਨਕਸਰ ਸਾਹਿਬ ਵੀ। ਸੋ ਬਹੁਤ ਵੱਡੀ ਬਟਰੇ, ਸ਼ਾਇਦ ਮੈਂ ਚੁਣਾਵ ਨਾ ਲੜਦਾ ਇੱਥੋਂ, ਲੇਕਿਨ ਬਹੁਤ ਵੱਡੀ ਜਿਹੜੀ ਬਟਰੇ ਕਾਂਗਰਸ ਪਾਰਟੀ ਦੇ ਨਾਲ ਸਾਡੇ ਭਰਾ ravneet singh bittu ਸਾਹਿਬ ਨੇ ਜਿਹੜੀ ਕੀਤੀ ਹੈ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਆਲਾ ਹਾਈ ਕਮਾਨ ਨੇ ਇਹ ਸੋਚਿਆ ਕਿ ਇਹੋ ਜਿਹੇ ਲੋਕਾਂ ਨੂੰ ਸੁਨੇਹਾ ਦੇਣ ਦੀ ਲੋੜ ਹੈ, ਜਿਹੜੇ ਲੋਕ ਲਾਲਚ ਆ ਕੇ ਸਾਰੀਆਂ ਕਦਰਾਂ ਕੀਮਤਾਂ ਭੁੱਲ ਕੇ ਤੇ ਜਾ ਕੇ ਦੂਸਰੇ ਕਿਸੇ ਵਿਅਕਤੀ ਦੀ ਝੋਲੀ 'ਚ ਬਹਿ ਜਾਂਦੇ ਨੇ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਲੇਕਿਨ ਔਖੇ ਸਮੇਂ ਤੇ ਛੱਡ ਜਾਣਾ ਉਹਨੂੰ ਧੋਖੇਬਾਜ਼ ਕਹਿੰਦੇ ਨੇ। ਔਰ ਖਾਸ ਕਰਕੇ ਪੰਜਾਬੀ, ਵੈਸੇ ਤਾਂ ਹਿੰਦੁਸਤਾਨੀ ਇਸ ਗੱਲ ਦੇ ਪੀੜਾ 'ਚ ਨੇ। ਸਾਡਾ ਦੇਸ਼ ਜਿਹੜਾ ਹੈ 1947 ਤੋਂ ਪਹਿਲਾਂ ਆਜ਼ਾਦ ਹੋ ਜਾਣਾ ਸੀ ਜੇ ਧੋਖੇਬਾਜ਼, ਦਗੇਬਾਜ਼ ਤੇ ਗਦਾਰ ਨਾ ਹੁੰਦੇ। ਫਿਰ ਭਗਤ ਸਿੰਘ ਨੂੰ ਸ਼ਾਇਦ ਕੁਰਬਾਨੀ ਕਰਨ ਦੀ ਲੋੜ ਨਹੀਂ ਪੈਣੀ ਸੀ, ਫਿਰ ਲਾਲਾ ਲਾਜਪਤ ਰਾਏ ਨੂੰ ਸੂਲੀ ਤੇ ਚੜ੍ਹਨਾ ਨਹੀਂ ਪੈਣਾ ਸੀ, ਜੇ ਫਿਰ ਕਰਤਾਰ ਸਿੰਘ ਸਰਾਭੇ ਨੂੰ ਸ਼ਹਾਦਤ ਨਹੀਂ ਦੇਣੀ ਪੈਣੀ ਸੀ, ਫਿਰ ਰਾਜਗੁਰੂ ਸੁਖਦੇਵ ਹਰਾਂ ਨੂੰ ਕੁਰਬਾਨੀ ਨਹੀਂ ਕਰਨੀ ਪੈਣੀ ਸੀ। ਉਦੋਂ ਵੀ ਇਸ ਤਰ੍ਹਾਂ ਦੇ ਲੋਕ ਘੁਸਪੈਠ ਸੀਗੇ ਜਿਹੜੇ ਲੋਕ ਅੰਗਰੇਜ਼ਾਂ ਨਾਲ, ਹੁਕਮਰਾਨਾਂ ਨਾਲ ਮਿਲੇ ਹੋਏ ਸਨ ਤੇ ਜਾ ਕੇ ਖਬਰੀ ਦਿੰਦੇ ਸਨ। ਇਸ ਕਰਕੇ ਆਜ਼ਾਦੀ ਮਿਲੀ ਬੜੀਆਂ ਕੁਰਬਾਨੀਆਂ ਤੋਂ ਬਾਅਦ, ਕਾਲੇ ਪਾਣੀ ਜਾਣ ਤੋਂ ਬਾਅਦ ਲੇਟ ਮਿਲੀ। ਸੋ ਇੱਥੋਂ ਇੱਕ ਸੁਨੇਹਾ ਜਾਏਗਾ ਪੂਰੇ ਦੇਸ਼ ਭਰ ਦੇ ਵਿੱਚ। ਔਰ ਪੰਜਾਬੀ ਜਿਹੜਾ ਹੈ, ਪੰਜਾਬੀ ਇਨਕਲਾਬੀ ਹੁੰਦੇ ਹੈ, ਪੰਜਾਬੀ ਇੱਕ ਵੱਖਰਾ ਫੈਸਲਾ ਕਰਦੇ ਹੈ। ਮੈਨੂੰ ਯਾਦ ਹੈ, ਇੱਕ ਉਦਾਹਰਨ ਦੇਣੀ ਚਾਹਣਾ ਹੈ ਕਰਨਪੁਰ ਦੀ। ਆ ਗਾਲਿਬ ਸਾਹਿਬ ਇਹ ਉੱਥੇ ਵਿਆਹੇ ਵੇ ਹੈ ਤੇ ਮੇਰੇ ਪਿੰਡ ਦੇ ਮੇਰਾ ਭਰਾ ਹੈ ਟੀਟੀ ਸਾਹਿਬ, ਜਿਹੜੇ ਉੱਥੇ ਮੰਤਰੀ ਬਣਾਤੇ ਸੀ ਇਸ ਵਾਰ, ਪਹਿਲਾਂ ਵੀ ਸਾਬਕਾ ਮੰਤਰੀ ਰਹੇ ਹੈ, ਕਿਉਂਕਿ ਭਾਜਪਾ ਦੀ ਸਰਕਾਰ ਆ ਗਈ ਤੇ ਸਿੱਖ ਚਿਹਰੇ ਦੇ ਨਾਮ ਤੇ ਟੀਟੀ ਸਿੰਘ ਵੜਿੰਗ ਹੈ, ਉਹਨਾਂ ਨੂੰ ਮੰਤਰੀ ਬਣਾਤਾ। ਲੇਕਿਨ ਕਰਨਪੁਰ ਦੀ ਬਾਈ ਇਲੈਕਸ਼ਨ ਹੋਈ, ਕੂਨਰ ਸਾਹਿਬ ਦੀ ਡੈਥ ਹੋ ਗਈ ਸੀ, ਉਹਨਾਂ ਨੂੰ ਬਿਨਾਂ ਇਲੈਕਸ਼ਨ ਲੜੇ ਮੰਤਰੀ ਬਣਾਤਾ। ਤੇ ਫਿਰ ਭਾਜਪਾ ਦੀ ਸਰਕਾਰ ਆ ਗਈ ਰਾਜਸਥਾਨ 'ਚ, ਚੁਣਾਵ ਤਾਂ ਲੋਕ ਕਹਿੰਦੇ ਜਿੱਤਿਆ ਹੀ ਪਿਆ। ਜਿਵੇਂ ਬਿੱਟੂ ਨੂੰ ਲੱਗਿਆ ਕਿ ਜੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੋਦੀ 'ਚ ਜਾ ਕੇ ਬੈਠ ਜਾਵਾਂ ਜਾਂ ਅਮਿਤ ਸ਼ਾਹ ਜੀ ਦੀ ਗੋਦੀ 'ਚ ਜਾ ਕੇ ਬੈਠ ਜਾਵਾਂ ਤਾਂ ਚੁਣਾਵ ਫਤਿਹ ਹੈ, ਕਿਉਂਕਿ ਲੱਗਿਆ ਇਹ ਕੰਮ। ਤਾਂ ਫਿਰ ਫਤਵਾ ਕੀ ਹੋਇਆ? ਬਣੇ ਬਣਾਏ ਮੰਤਰੀ ਮੇਰੇ ਭਰਾ ਨੂੰ ਅਸਤੀਫਾ ਦੇਣਾ ਪਿਆ ਤੇ ਉੱਥੇ ਬਾਈ ਇਲੈਕਸ਼ਨ ਕਾਂਗਰਸ ਪਾਰਟੀ ਜਿੱਤ ਗਈ। ਇਸੇ ਤਰ੍ਹਾਂ ਦਾ ਮਾਹੌਲ ਅੱਜ ਮੈਨੂੰ ਲੱਗਦਾ ਕਿ ਲੁਧਿਆਣੇ 'ਚ ਬਣ ਗਿਆ। ਕਿਸੇ ਨੇ ਲਿਖਿਆ, सफर कम हो चाहे लेकिन यादगार होना चाहिए। सफर कम हो, सफर छोटा हो तो यादगार होना चाहिए। रंग चाहे सावला हो लेकिन वफादार होना चाहिए। ਗੱਲ ਵਫਾਦਾਰੀ ਦੀ ਹੈ, ਗੱਲ ਵਫਾਦਾਰੀ ਤੇ ਗਦਾਰੀ ਦੀ ਹੈ। ਸੋ ਮੈਨੂੰ ਲੱਗਦਾ ਕਿ ਮੈਂ ਇੱਕ ਏਜੰਡੇ ਦੇ ਨਾਲ ਇੱਥੇ ਆਇਆ ਹਾਂ। ਇਹ ਆਈਪੀਐਲ ਮੈਚ ਦੀ ਤਰ੍ਹਾਂ ਹੈ, ਇਹ ਜਿਹੜਾ ਇਹ ਚੁਣਾਵ ਹੈ, it's like IPL match 2020, ਕਿ ਕਿੰਨੇ ਛੱਕੇ ਮਾਰਦੇ ਹੋ 30 ਦਿਨਾਂ 'ਚ। ਅੱਜ ਪਹਿਲਾ ਮਾਰਿਆ, ਰਾਤ ਨੂੰ ਨੀਂਦ ਨਹੀਂ ਆਉਣੀ। ਚਾਹੇ ਮੁੱਖ ਮੰਤਰੀ ਸਾਹਿਬ ਹੈ ਜਿਨ੍ਹਾਂ ਨੇ ਪੱਪੀ ਪਰਾਸ਼ਰ ਨੂੰ ਗਿਫਟ 'ਚ ਦਿੱਤਾ ਪੱਪੂ ਜੀ ਨੂੰ, ਬਿੱਟੂ ਜੀ ਨੂੰ, ਤੇ ਚਾਹੇ ਮੇਰਾ ਭਰਾ ਬਿੱਟੂ ਹੈ, ਦੋਵੇਂ ਮੇਰੇ ਭਰਾ ਹੈ। ਇਹ 2020 ਮੈਂ ਕਿਉਂ ਕਿਹਾ ਆਈਪੀਐਲ? ਆਈਪੀਐਲ, ਆਈ ਮਤਲਬ ਹਿੰਦੁਸਤਾਨ, ਇੰਡੀਆ। ਮੈਂ ਇੰਡੀਆ ਦੀ ਗੱਲ ਕਿਉਂ ਕਰ ਰਿਹਾ?
ਅੱਜ ਦੇਸ਼ ਦੀ ਡੈਮੋਕ੍ਰੇਸੀ ਬਚਾਉਣੀ ਹੈ, ਹਿੰਦੁਸਤਾਨ ਨੂੰ ਬਚਾਉਣਾ ਹੈ, ਬਾਬਾ ਸਾਹਿਬ ਦੇ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣਾ ਹੈ। ਇਸ ਕਰਕੇ ਮੈਂ IPL ਕਿਹਾ। ਆਈ ਦਾ ਮਤਲਬ ਇਹ ਹੈ, ਪੀ ਦਾ ਮਤਲਬ ਰਾਜਨੀਤੀ 'ਚ ਜਿਹੜਾ ਮੈਂ ਅੱਜ IPL ਦਾ ਨਾਰਾ ਦੇ ਚੱਲਿਆ, ਪਰਸਨ ਕਰੈਕਟਰ, ਵਿਅਕਤੀ ਦਾ ਕਰੈਕਟਰ ਕੀ ਹੈ। ਇਸ ਚੁਣਾਵ ਨੇ ਇਹ ਵੀ ਸਿੱਧ ਕਰਨਾ ਹੈ, ਜਿਸ ਵਿਅਕਤੀ ਦਾ ਕਰੈਕਟਰ ਨਹੀਂ ਹੈ ਉਹਨੂੰ ਲੋਕ ਵੋਟ ਨਹੀਂ ਪਾਉਣਗੇ। ਕਰੈਕਟਰ ਮੈਂ ਕੋਈ ਹੋਰ ਨਹੀਂ ਕਹਿ ਰਿਹਾ, ਜਿਹਦਾ ਐਥਿਕਸ ਨਹੀਂ, ਜਿਹੜਾ ਔਖੇ ਵੇਲੇ ਪਾਰਟੀ ਨੂੰ ਛੱਡ ਜਾਵੇ, ਜਿਹਨੂੰ ਸਭ ਕੁਝ ਦਿੱਤਾ ਹੋਵੇ ਧੋਖਾ ਦੇ ਜੇ, ਇਹ ਨੇ ਉਹ ਵੀ। ਐਲ ਮਤਲਬ ਲੁਧਿਆਣਾ। ਲੁਧਿਆਣਾ ਰਾਜੇ ਵੜਿੰਗ ਦੇ ਦਿਲ 'ਚ ਹੈ। raja warring ਇਹ ਚਾਹੁੰਦਾ ਹੈ ਕਿ ਲੁਧਿਆਣਾ ਮੈਨਚੈਸਟਰ ਦੀ ਤਰ੍ਹਾਂ ਦੇਸ਼ ਦੇ ਅੰਦਰ ਨਾਮ ਰੋਸ਼ਨ ਹੋਵੇ ਤੇ ਸਾਰੀ ਦੁਨੀਆ 'ਚ ਲੁਧਿਆਣੇ ਦੀ ਲੋਕ ਗੱਲਾਂ ਕਰਨ। ਪੁਆਇੰਟ ਨੰਬਰ 1, ਇੱਥੋਂ ਦੀ ਇੰਡਸਟਰੀ ਦੀ ਗੱਲ ਹੋਵੇ। ਅੱਜ ਇੰਡਸਟਰੀ ਜਬਲਪੁਰ ਜਾ ਰਹੀ ਹੈ, ਅੱਜ ਇੰਡਸਟਰੀ ਲਖਨਊ ਜਾ ਰਹੀ ਹੈ। ਹੁਕਮਰਾਨ ਸਰਕਾਰ ਨੇ ਇੰਡਸਟਰੀ ਦੇ ਬਾਰੇ ਕੁਝ ਨਹੀਂ ਸੋਚਿਆ, ਜੰਮੂ ਜਾ ਰਹੀ ਹੈ। ਇੰਡਸਟਰੀਲਿਸਟ ਵਿਚਾਰੇ ਤੰਗ ਪਰੇਸ਼ਾਨ ਨੇ, ਇੱਕ ਵਿੰਡੋ ਸਿਸਟਮ ਨਹੀਂ ਹੈ। ਅੱਜ ਵੀ ਇੰਸਪੈਕਟਰੀ ਰਾਜ ਹੈ, ਚੀਕਾਂ ਮਾਰ ਰਹੇ ਇੰਡਸਟਰੀ ਵਾਲੇ, ਲੁਧਿਆਣੇ ਦੀ ਇੰਡਸਟਰੀ ਵਾਲੇ। ਉਹਨਾਂ ਨੂੰ ਐਸਾ ਸਾਨੂੰ ਕੋਈ ਵਾਤਾਵਰਨ ਬਣਾ ਕੇ ਦੇਣਾ ਪਏਗਾ ਤਾਂ ਜੋ ਇੰਡਸਟਰੀ ਪੰਜਾਬ ਚੋਂ ਸ਼ਿਫਟ ਨਾ ਹੋਵੇ। ਅਗਰ ਇੰਡਸਟਰੀ ਸ਼ਿਫਟ ਹੋ ਜਾਏਗੀ ਫਿਰ ਮੈਨਚੈਸਟਰ ਨਹੀਂ ਰਹੇਗਾ ਲੁਧਿਆਣਾ। ਇਹਦੇ ਬਾਰੇ ਕਿਸੇ ਨੇ ਤਵੱਜੋ ਨਹੀਂ ਦਿੱਤਾ। ਮਗਰਲੀ 10 ਸਾਲ ਬਿੱਟੂ ਜੀ ਰਹੇ, ਇੱਕ ਵਾਰ ਲੋਕ ਸਭਾ 'ਚ ਲੁਧਿਆਣੇ ਦੀ ਇੰਡਸਟਰੀ ਦੀ ਗੱਲ ਨਹੀਂ ਕੀਤੀ। ਔਰ ਪੰਜਾਬ ਸਰਕਾਰ ਨੂੰ ਬਣੀ ਨੂੰ 2 ਸਾਲ ਹੋ ਗਏ, ਆਦਰਨੀय ਮੁੱਖ ਮੰਤਰੀ ਪੰਜਾਬ ਕੇਵਲ ਸੁੱਤੇ ਪਏ ਹੈ। ਇੰਡਸਟਰੀ ਪਾਲਿਸੀ ਕੋਈ ਨਹੀਂ ਲੈ ਕੇ ਆਏ। ਲੋਕ NOC ਪਿੱਛੇ ਬੜੇ ਦੁਖੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਡਰ ਲੱਗ ਰਿਹਾ ਲੁਧਿਆਣਾ ਦੇ ਲੋਕਾਂ ਨੂੰ। ਦੂਸਰਾ ਪੋਲਿਊਸ਼ਨ, ਮੈਂ ਲੁਧਿਆਣੇ ਦੇ ਲੋਕਾਂ ਨੂੰ ਪੋਲਿਊਸ਼ਨ ਇੱਕ ਬਹੁਤ ਵੱਧਦੀ ਜਿਹੜੀ ਦਿੱਕਤ ਹੈ ਲੁਧਿਆਣਾ ਨਿਵਾਸੀਆਂ ਵਾਸਤੇ, ਬੁੱਢਾ ਨਾਲਾ, ਹੋਰ ਤਮਾਮ ਸਾਰੀਆਂ ਚੀਜ਼ਾਂ, ਉਹਦੇ ਤੇ ਵੀ ਸਾਨੂੰ ਕੰਮ ਕਰਨਾ ਪਏਗਾ। ਮੈਂ ਅੱਜ ਵਿਸਤਾਰਪੂਰਵਕ ਨਹੀਂ ਤੁਹਾਨੂੰ ਦੱਸ ਸਕਦਾ। ਇਹਦੇ ਨਾਲ ਨਾਲ ਕਾਮੇ, ਕਰਮਚਾਰੀ, ਲੇਬਰ ਕਲਾਸ ਲੋਕ, ਚਾਹੇ ਬਾਹਰੋਂ ਪ੍ਰਵਾਸੀ ਹੈ ਉਹ ਸਾਡੇ ਹੈ, ਚਾਹੇ ਪੰਜਾਬੀ ਹੈ, ਕਿਉਂਕਿ ਉਹਨਾਂ ਲੋਕਾਂ ਨੇ ਲੁਧਿਆਣੇ ਦੇ ਵਿਕਾਸ ਤੇ ਤਰੱਕੀ ਵਾਸਤੇ ਆਪਦਾ ਵੱਡਾ ਯੋਗਦਾਨ ਪਾਇਆ ਹੈ। ਅਗਰ ਉਹ ਨਾ ਹੁੰਦੇ ਤਾਂ ਲੁਧਿਆਣੇ ਦੀ ਇੰਡਸਟਰੀ ਨਹੀਂ ਚੱਲਣੀ ਸੀ।
ਲੁਧਿਆਣਾ ਮੈਨਚੈਸਟਰ ਨਹੀਂ ਬਣ ਸਕਦਾ ਸੀ। ਮੈਂ ਉਹਨਾਂ ਦੇ ਜੀਵਨ, ਅੱਜ ਉਹਨਾਂ ਦਾ ਬਹੁਤ ਕਈਆਂ ਦਾ ਵਿਚਾਰਿਆਂ ਦਾ ਮਾੜਾ ਹਾਲ, ਉਹਨਾਂ ਦਾ ਜੀਵਨ ਉੱਪਰ ਚੱਕਣ ਵਾਸਤੇ ਮੇਰੇ ਦਿਮਾਗ 'ਚ ਕੁਝ ਗੱਲਾਂ ਨੇ, ਉਹਨਾਂ ਤੇ ਮੈਂ ਕੰਮ ਕਰਾਂਗਾ। ਹੈਲਥ ਤੇ ਜਿਵੇਂ ਡੀਐਮਸੀ, ਸੀਐਮਸੀ, ਅਪੋਲੋ ਸੇਵਾ ਕਰ ਰਹੇ ਹੈ, ਇਸੇ ਤਰ੍ਹਾਂ ਇੱਥੇ ਏਮਜ਼ ਵਰਗੇ, ਪੀਜੀਆਈ ਵਰਗੇ ਇੰਸਟੀਟਿਊਸ਼ਨ ਹੋਣੇ ਚਾਹੀਦੇ ਹੈ। ਚੰਗਾ ਹੁੰਦਾ ਕਿ ਇੰਨੀ ਯਾਰੀ ਸੀ ਅਮਿਤ ਸ਼ਾਹ ਜੀ ਨਾਲ, 10 ਸਾਲ ਆਪਦੀਆਂ ਸੁੱਖ ਸਹੂਲਤਾਂ ਮੇਰੇ ਭਰਾ ਨੇ ਲਈਆਂ, ਘਰ ਲਏ, ਸਿਕਿਉਰਿਟੀਆਂ ਲਈਆਂ। ਚੰਗਾ ਹੁੰਦਾ ਕਿ ਲੁਧਿਆਣੇ ਵਾਸਤੇ ਏਮਜ਼ ਲੈ ਕੇ ਆਉਂਦੇ ਤੇ ਲੋਕਾਂ ਨੂੰ ਕਹਿੰਦੇ, ਮੈਂ ਇਸ ਕਰਕੇ ਅੱਜ ਪਾਰਟੀ ਛੱਡੀ ਹੈ, ਮੈਨੂੰ ਏਮਜ਼ ਲਿਆ ਕੇ ਦਿੱਤਾ, ਪੀਜੀਆਈ ਲਿਆ ਕੇ ਦਿੱਤੀ ਹੈ, ਮੈਂ ਇੰਡਸਟਰੀ ਪਾਲਿਸੀ ਲੁਧਿਆਣੇ ਵਾਸਤੇ ਲੈ ਕੇ ਆਇਆ। ਐਵੇਂ ਐਜੂਕੇਸ਼ਨ ਦੇ ਸੈਕਟਰ ਵਿੱਚ ਕੰਮ ਕਰਨ ਦੀ ਲੋੜ ਹੈ। ਅੱਜ ਦੀ ਸਰਕਾਰ ਦੇ ਵਿੱਚ ਸਕੂਲਾਂ ਦੀਆਂ ਛੱਤਾਂ ਡਿੱਗ ਰਹੀਆਂ। ਸਕੂਲ ਆਫ ਐਮੀਨੈਂਸ ਦੀ ਗੱਲ ਕਰਦੀ ਸੀ ਭਗਵੰਤ ਮਾਨ ਸਰਕਾਰ, ਮੈਂ ਨਹੀਂ ਸੁਣਿਆ ਕਦੇ। ਪੱਪੂ ਜੀ ਮੇਰੇ ਭਰਾ ਹੈ, ਤੁਹਾਡੇ 9 ਐਮਐਲਏ ਹੈ, 9 ਐਮਐਲਏ, 9 ਐਮਐਲਏ ਦੀ, 8 ਐਮਐਲਏ ਸੌਰੀ, ਆਮ ਆਦਮੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ 8 ਐਮਐਲਏ ਦੀ ਕਾਰਗੁਜ਼ਾਰੀ ਵਿਧਾਨ ਸਭਾ ਦੇ ਵਿੱਚ ਮੈਨੂੰ ਦੱਸ ਦਿਓ। ਮੈਂ ਕਿਸੇ ਵਿਅਕਤੀ ਵਿਸ਼ੇਸ਼ ਬਾਰੇ ਨਹੀਂ ਗੱਲ ਕਰਨਾ ਚਾਹੁੰਦਾ। ਸੋ ਮਾਨ ਸਾਹਿਬ, ਜਿਹੜਾ ਤੁਹਾਡਾ ਸੁਪਨਾ ਹੈ 0-13 ਦਾ, 13-0 ਦਾ, ਉਹ ਜ਼ਰੂਰ ਪੂਰਾ ਕਰਾਂਗੇ। ਐਦਾਂ ਕੰਮ ਨਹੀਂ ਚੱਲਣਾ। ਸੋ ਇਹ ਤਮਾਮ ਸਾਰੀਆਂ ਚੀਜ਼ਾਂ, I have a vision. ਉਹ ਅਸੀਂ ਇੱਕ ਵਿਜ਼ਨ ਜਿਹੜਾ ਡਾਕੂਮੈਂਟ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਅਸੀਂ ਲੁਧਿਆਣਾ ਦੇ ਲੋਕਾਂ ਦੇ ਸਨਮੁਖ ਰੱਖਾਂਗੇ। ਅੱਜ ਪਹਿਲੀ ਫੇਰੀ ਹੈ। ਦੁਬਾਰਾ ਫੇਰ ਮੈਂ ਜਗਰਾਉਂ ਤੇ ਲੁਧਿਆਣਾ ਦੇ ਲੀਡਰ ਸਾਹਿਬਾਨਾਂ ਦਾ, ਕਾਂਗਰਸ ਦੇ ਜੁਝਾਰੂ ਵਰਕਰਾਂ ਦਾ ਮੈਂ ਧੰਨਵਾਦੀ ਹਾਂ ਤੇ ਮੈਂ ਸੁਨੇਹਾ ਦੇਣਾ ਚਾਹਣਾ ਕਿ ਅੱਜ ਪਹਿਲੀ ਫੇਰੀ ਸੀ, ਵੜਿੰਗ ਆ ਗਿਆ। ਮੈਨੂੰ ਲੋਕ ਕਹਿੰਦੇ, ਮੇਰਾ ਪਿਛੋਕੜ ਪੁੱਛ ਲਓ। ਮੈਂ ਜਦੋਂ ਮੁਕਤਸਰ ਦਾ ਰਹਿਣ ਵਾਲਾ ਹਾਂ, ਮੇਰੀ ਵੋਟ ਮੁਕਤਸਰ 'ਚ ਹੈ, ਤੇ ਜਦੋਂ ਮੈਂ ਗਿੱਦੜਬਾਹਾ ਗਿਆ, ਇਸੇ ਤਰ੍ਹਾਂ ਦਾ ਲੋਕਾਂ ਨੇ ਕਿਹਾ ਸੀ ਕਿ raja warring ਆ ਗਿਆ ਗਿੱਦੜਬਾਹਾ, ਤੀਜੀ ਵਾਰੀ ਲਗਾਤਾਰ। ਕਿਉਂਕਿ ਤੁਸੀਂ ਲੋਕਾਂ ਦੇ ਨਾਲ ਜੁੜਾਵ ਰੱਖੋ, ਭਾਵੇਂ ਕਲਕੱਤੇ ਦੇ ਹੋਣ ਤੁਸੀਂ। ਫਿਰ ਮੈਂ ਪੰਜਾਬ ਦਾ ਪ੍ਰਧਾਨ ਹੈ, ਮੈਂ ਐਮਪੀ ਸਾਹਿਬ ਨਾਲੋਂ ਲੁਧਿਆਣੇ ਨੂੰ ਜ਼ਿਆਦਾ ਜਾਣਦਾ ਹੈ। ਮੇਰਾ ਰਿਕਾਰਡ ਕੱਢ ਲਓ, ਟੈਲੀਫੋਨ ਰਿਕਾਰਡ, ਜਿੰਨੇ ਰਾਜੇ ਵੜਿੰਗ ਨੇ 5 ਦਿਨਾਂ ਚ ਲੁਧਿਆਣੇ ਦੇ ਲੋਕਾਂ ਦੇ ਟੈਲੀਫੋਨ ਚੱਕੇ ਸਾਰੇ। ਜੇ ਬਿੱਟੂ ਦਾ ਵੀ ਰਿਕਾਰਡ ਕੱਢ ਲਓ, ਜੇ 5 ਸਾਲਾਂ 'ਚ ਚੱਕੇ ਹੋਣ ਤਾਂ ਮੈਂ ਇੱਥੋਂ ਚੁਣਾਵ ਹੀ ਨਹੀਂ ਲੜਦਾ। 5 ਸਾਲਾਂ 'ਚ 5 ਦਿਨਾਂ ਦਾ ਰਿਕਾਰਡ ਟੈਲੀਫੋਨ ਚੱਕਣ ਦਾ। ਯਾਰ, ਬੰਦਾ ਮਰ ਜੇ, ਖੱਪ ਜੇ ਤੇ ਤੁਸੀਂ ਉਹਦਾ ਫੋਨ ਹੀ ਨਹੀਂ ਚੱਕੋਗੇ? ਸੋ ਹਜੇ ਤਾਂ ਸ਼ੁਰੂਆਤ ਹੈ। ਤੁਹਾਡਾ ਸਭ ਦਾ ਧੰਨਵਾਦ। ਆਖਿਰ ਵਿੱਚ ਇੱਕ ਹੀ ਗੱਲ ਕਹਿਣਾ ਚਾਹਣਾ ਹੈ, ਕਿਸੇ ਨੇ ਲਿਖਿਆ, "हो जिसके पाँव में ताकत", ਮੇਰਾ ਸੁਨੇਹਾ ਦੇ ਦਿਓ ਜੋ ਖਾਸ ਕਰਕੇ ਭਗਵੰਤ ਮਾਨ ਜੀ ਨੂੰ ਤੇ ਬਿੱਟੂ ਜੀ ਨੂੰ। हो जिसके पाँव में ताकत, वो चल के रहता है। हो जिसके पाँव में ताकत, वो चल के रहता है। जमाना लाख गिराए, वो संभल के रहता है। हो जिस चिराग में ताकत उजाला करने की, दुनिया लाख बुझाए, वो जल के रहता है, वो जल के रहता है। Thank you, ਧੰਨਵਾਦ।